shaktiman, shaktiman, shaktiman.
ਹੋਰ ਬਈ shaktiman, ਕੀ ਹਾਲ ਚਾਲ ਆ?
ਵਧੀਆ ਬਾਈ ਵਧੀਆ।
ਕਿੱਥੇ ਰਹਿਣਾ ਅੱਜ ਕੱਲ?
ਅੱਜ ਕੱਲ ਦਿਹਾੜੀ ਦੱਪਾ ਕਰੀਦਾ।
ਤੇ ਉੱਡਣ ਵਾਲਾ ਕੰਮ ਜਾ?
ਹੁਣ ਕਿੱਥੇ ਉੱਡਿਆ ਜਾਂਦਾ, ਜੋ ਸ਼ਕਤੀਆਂ ਨਹੀਂ ਰਹੀਆਂ ਤੇ ਉੱਡਿਆ ਵੀ ਨਹੀਂ ਜਾਂਦਾ ਯਾਰ।
ਇੰਨਾ ਕੁ ਤਾਂ ਉੜਦਾ ਹੋਏਗਾ ਬਾਈ।
ਨਾ ਬਾਈ, ਉਹ ਛਾਲਾ ਛੂਲਾ ਮਾਰ ਲੈਂਦੀਆਂ, ਉੱਡਿਆ ਨਹੀਂ ਜਾਂਦਾ।
ਬਾਈ ਤੇਰੀ ਗੀਤਾ?
ਬਾਈ ਉਹ ਤਾਂ ਬਾਹਰ ਗਈ ਯਾਰ।
ਉਹਨੂੰ ਕਿਹੜਾ ਵੀਜ਼ਾ ਮਿਲ ਗਿਆ ਯਾਰ?
ਉਹਨੂੰ ਬਾਈ ਯਾਰ ਮੈਂ ਆਪ ਹੀ ਛੱਡਿਆ ਆ।
ਤੇ ਫਿਰ ਲੈ ਕੇ ਨਹੀਂ ਆਇਆ?
ਬਾਈ ਯਾਰ ਜਦੋਂ ਉੱਡਿਆ ਨਹੀਂ ਜਾਂਦਾ ਤਾਂ ਲੈ ਕੇ ਕਿਵੇਂ ਆਉਂਦਾ ਬਾਈ?
ਤੇ ਯਾਰ ਤੇਰੇ ਤਾਰੇ ਤੂਰੇ ਹੀ ਹੁੰਦੇ ਸੀ, ਉਹ ਕਿੱਧਰ ਗਏ?
ਉਹ ਜਦੋਂ ਸ਼ਕਤੀਆਂ ਉੱਡੀਆਂ ਤਾਂ ਤਾਰੇ ਵੀ ਉੱਡ ਗਏ।
ਤੇ ਤੇਰੀ ਪੈਂਟ ਬਾਈ?
ਉਹ ਪੈਂਟ ਦੀ ਗੱਲ ਯਾਰ ਉਹ ਸੀਗੀ, ਮੈਂ ਫੀਲਿੰਗ ਜੀ ਆਈ ਗਈ, ਉਹ ਮੇਰੇ ਕੋਲ ਸ਼ਕਤੀਆਂ ਤਾਂ ਹੈ ਨਹੀਂ ਸੀ। ਮੈਂ ਜਵਾਕਾਂ ਨੂੰ ਉੱਠ ਗਿਆ ਬਚਾਉਣ।
ਅੱਛਾ।
ਉੱਥੇ ਕੁੱਤਾ ਪੈ ਗਿਆ ਮੇਰੇ ਪਿੱਛੇ।
ਅੱਛਾ।
ਉਹਨੇ ਪਾੜਤੀ ਫਿਰ।
ਕਤੀੜ।
ਹੋਰ ਤੇ ਉਹਨੇ ਪਾੜਤੀ ਤੇ ਫਿਰ ਆ ਮੈਂ ਘਰੋਂ ਪਾਈ ਕੋਈ, ਉਹ ਵੈਸੇ ਫੀਲਿੰਗ ਜੀ ਆ ਜਾਂਦੀ ਹੈ ਤੇ ਬਸ ਠੀਕ ਹੈ।
ਬਚ ਗਿਆ ਬਾਈ ਫਿਰ ਤਾਂ ਯਾਰ। ਬਾਈ ਤੂੰ ਝੂਠ ਬੋਲਦਾ ਬਾਈ, ਤੈਨੂੰ ਉਹ ਛੱਡ ਕੇ ਨਾ ਤੈਨੂੰ ਧੋਖਾ ਦੇ ਗਈ ਉਹ।
ਹਾਂ ਬਾਈ ਯਾਰ, ਧੋਖਾ ਹੀ ਦੇ ਗਈ ਯਾਰ।
ਬਾਈ ਹੁਣ ਤਾਂ ਜਵਾਕਾਂ ਚੱਲੇ ਵਾਲੀ ਹੋਊਗੀ ਹੋਊ।
ਹੋਰ ਯਾਰ, ਦੋ ਜਵਾਕ ਆ ਉਹਦੇ।
ਕਿੰਨਾ ਲੜਿਆ ਬਾਈ ਤੂੰ ਸਾਡੇ ਨਾਲ, ਕਿੰਨੇ ਵਾਰੀ ਲੈ ਕੇ ਗਏ ਅਸੀਂ ਚੱਕ ਕੇ ਉਹਨੂੰ।
ਹੋਰ ਬਾਈ ਯਾਰ, ਆਪਾਂ ਐਵੇਂ ਹੀ ਬਸ।
ਕਿੰਨਾ ਡਏ ਬਾਈ।
ਹੋਰ ਯਾਰ, ਛੱਡ ਚੱਲ ਯਾਰ।
ਹੋਰ ਕਲਵਿਸ਼, ਤੂੰ ਸੁਣਾ।
ਠੀਕ ਹੈ ਬਾਈ।
ਅੱਜ ਕਿਵੇਂ ਦਿਨ ਹੀ ਨਿਕਲਿਆ ਫਿਰਦਾ ਹੈ?
ਹੁਣ ਬਾਈ ਖੁਦ ਮੈਨੂੰ ਹਨੇਰੇ ਤੋਂ ਡਰ ਲੱਗਦਾ।
ਤੇ ਬਾਈ ਤੇਰੀਆਂ ਉਹ ਭੂਤਾਂ ਪਾਤਾਂ ਜੀਆਂ ਬੜੀਆਂ ਹੁੰਦੀਆਂ ਸੀਗੀਆਂ ਜਿਹੜੀਆਂ ਪਿੱਛੇ ਲਾਉਂਦਾ ਹੁੰਦਾ ਸੀ ਤੂੰ ਮੇਰੇ।
ਛੱਡੇਂਗਾ ਬਾਈ, ਭੂਤਾਂ ਪਾਤਾਂ ਸਾਰੀਆਂ ਛੱਡਤੀਆਂ ਬਾਈ।
ਤੇ ਅੱਜ ਕੱਲ ਕੀ ਕਾਰੋਬਾਰ ਚਲਾਇਆ ਬਾਈ?
ਬੱਕਰੀਆਂ ਰੱਖੀਆਂ ਬਾਈ। ਹਾਂ ਬਾਈ।
ਕਿੰਨੀਆਂ ਬੱਕਰੀਆਂ ਬਾਈ?
ਚਾਰ ਬੱਕਰੀਆਂ ਬਾਈ।
ਚੱਲ ਰੋਟੀ ਤਾਂ ਖਾਣੀ ਹੈ ਬਾਈ, ਵਧੀਆ ਚਲੋ।
ਰੋਟੀ ਤਾਂ ਬਾਈ ਮੈਂ ਖਾਂਦਾ ਹੀ ਨਹੀਂ।
ਅੱਛਾ।
ਹਾਂ ਬਾਈ।
ਤੇ ਆ ਬਾਈ ਬਾਣਾ?
ਇਹ ਬਾਣਾ ਬਸ ਬਾਈ, ਨਾਲੇ ਹੁਣ ਲਾਹੁਣ ਨੂੰ ਜੀ ਨਹੀਂ ਕਰਦਾ ਤੇ ਨਾਲੇ ਜਵਾਕਾਂ ਨੂੰ ਡਰਾ ਰੱਖੀਦਾ ਮਾੜਾ ਮੋਟਾ। ਅਸਲ ਦੱਸਾਂ ਨਾ ਬਾਈ, ਮੇਰੇ ਕੋਲੇ ਕੋਈ ਹੋਰ ਕੱਪੜੇ ਵੀ ਹੈ ਨਹੀਂ।
ਅੱਛਾ। ਬਾਈ ਤੇਰੀਆਂ ਸ਼ਕਤੀਆਂ ਸ਼ੁਕਤੀਆਂ ਹੀ ਹੁੰਦੀਆਂ ਸੀ, ਉਹ ਕਿੱਧਰ ਗਈਆਂ?
ਹੈਗੀਆਂ ਬਾਈ ਥੋੜੀਆਂ ਥੋੜੀਆਂ।
ਤੇ ਥੋੜੀਆਂ ਤਾਂ ਲੀੜਿਆਂ ਲੂੜਿਆਂ 'ਚ ਵੀ ਹੋਣਗੀਆਂ ਯਾਰ, ਕੱਪੜਿਆਂ 'ਚ ਤੇਰੇ।
ਹੈਗੀਆਂ ਬਾਈ ਥੋੜੀਆਂ ਥੋੜੀਆਂ, ਪਰ ਇਹ ਤਾਂ ਠੰਡ ਵੀ ਨਹੀਂ ਰੋਕਦੇ।
ਸੱਚ ਬਾਈ, ਤੂੰ ਧੋਣਾ ਧੂਣਾ ਕਿਵੇਂ ਆ? ਧੋ ਲੈਣਾ?
ਕੀ ਕੱਪੜੇ?
ਨਹੀਂ ਬਾਈ, ਜੰਗਲ ਪਾਣੀ ਤੋਂ ਬਾਅਦ।
ਉਹ ਬਾਈ ਮੈਂ ਖਾਂਦਾ ਹੀ ਨਹੀਂ ਜਦੋਂ ਕੁਛ।
ਤੇ ਧੋਂਦਾ ਵੀ ਨਹੀਂ?
ਬਾਈ ਧੋਣਾ ਕੀ ਆ ਮੈਂ ਫਿਰ, ਜਦੋਂ ਖਾਂਦਾ ਹੀ ਕੁਛ ਨਹੀਂ।
ਠੀਕ ਆ ਬਾਈ।
ਤੂੰ ਲੜਨ ਵਾਲੀਆਂ ਗੱਲਾਂ ਕਰਦਾ ਬਾਈ ਹੁਣ ਫੇਰ।
ਉਹ ਨਹੀਂ ਬਾਈ ਯਾਰ, ਮੈਂ ਤਾਂ ਸਹਿ ਸੁਭਾਅ ਪੁੱਛ ਲਿਆ ਯਾਰ।
ਨਹੀਂ ਨਹੀਂ ਬਈ, ਸ਼ਕਤੀਆਂ ਤੇਰੇ 'ਚ ਵੀ ਹੈ ਨਹੀਂ ਬਾਈ, ਸ਼ਕਤੀਆਂ ਮੇਰੇ 'ਚ ਵੀ ਹੈ ਨਹੀਂ। ਇੱਥੇ ਘੁਲ ਕੇ ਦੇਖ ਲੈਨੇ ਆ ਫਿਰ।
ਨਹੀਂ ਬਾਈ, ਗੁੱਸਾ ਕਰ ਗਿਆ ਯਾਰ ਕਲਵੇਸ਼ਿਆ ਤੂੰ ਮੈਨੂੰ ਲੱਗਦਾ।
ਤੂੰ ਆਏ ਜੇ ਡਰਾਉਣਾ ਕਿਵੇਂ ਜੇ ਹੁੰਨਾ ਗਾ?
ਓਹੋ ਬਾਈ, ਡਰਾਉਣ ਵਾਲਾ।
ਦਿਖਾਈ। ਹਾਂ।
ਅੰਧੇਰਾ ਕੈਮ।
ਆਹ ਤਾਂ ਕਿਲਵੇਸ਼ਿਆ ਤੂੰ ਸਿਰਾ ਲਾਤਾ ਜਮਾ।
ਸਿਰਾ ਫੀਲਿੰਗ ਆ ਬਾਈ।
ਉਨੀ ਫੀਲਿੰਗ ਹੈ।
ਸਿਰਾ ਲਾਤਾ ਬਾਈ?
ਹਾਂ।
ਇਹ ਤਾਂ ਬਾਈ ਫਿਰ ਮੈਂ ਵਿਆਹ ਨਹੀਂ ਨਾ ਕਰਾਇਆ, ਮੇਰੇ ਚ ਉਨੀ ਤਾਕਤ ਪਈ ਆ ਜੀ।
ਵਿਆਹ ਤੇਰਾ ਹੁੰਦਾ ਵੀ ਨਿਕਲ ਵੈਸਿਆ, ਕਿਉਂਕਿ ਤੇਰੇ ਕੰਮ ਬਹੁਤ ਕਾਲੇ ਸੀਗੇ, ਇੰਨਾ ਤੂੰ ਸਿਰਾ ਲਾ ਦਿੰਦਾ ਸੀ ਜਮਾਂ।
ਕੰਮ ਤਾਂ ਬਾਈ ਫਿਰ ਕਾਲੇ ਹੀ ਸੀ ਸਾਡੇ।
ਤੇ ਬਾਈ ਤੂੰ ਨੱਕ ਵਾਲੀ ਗੱਲ ਵਿੱਚ ਹੀ ਛੱਡਤੀ।
ਨੱਕ ਬਾਈ, ਇੱਕ ਤਾਂ ਮੇਰਾ ਐਡਾ ਲੰਮਾ ਹੁੰਦਾ ਸੀ ਬਾਈ, ਨੱਕ ਮਾਰ ਮਾਰ ਮੈਂ ਕੰਧਾਂ ਢਾ ਦਿੰਦਾ ਸੀ। ਇੱਕ ਵਾਰੀ ਹੋ ਗਈ ਪਿੰਡ 'ਚ ਲੜਾਈ।
ਫਿਰ?
ਅਗਲਿਆਂ ਨੇ ਕੁੱਟ-ਕੁੱਟ ਫੇਤਾ।
ਉਹ ਕਲਵਿਸ਼।
ਹਾਂ ਬਾਈ।
ਤੈਨੂੰ ਤਿੰਨ ਕ ਬੰਦੇ ਹੀ ਕੁੱਟ ਗਏ ਯਾਰ?
ਬਾਈ ਬੰਦੇ ਨਹੀਂ ਸੀ ਤਿੰਨ, ਬੰਦੇ ਸੀ ਅੱਠ।
ਅੱਛਾ।
ਤੇ ਬਸ ਬਾਈ ਆ ਸ਼ਕਤੀਆਂ ਦੇ ਭੁਲੇਖੇ 'ਚ ਹੀ ਰਹਿ ਗਿਆ। ਮੈਂ ਕਿਹਾ ਸ਼ਕਤੀਆਂ ਚੱਲਣੀਆਂ, ਸ਼ਕਤੀਆਂ ਚੱਲਣੀਆਂ।
ਉਹਨਾਂ ਨੇ ਤੈਨੂੰ ਚਲਾਤਾ?
ਚੱਲ ਤਲਾ ਦਾ ਬਾਈ।
ਅੱਛਾ, ਠੀਕ ਹੈ।
ਹੋਰ ਵੀ ਕਪਾਲਾ ਸਿਆਂ?
ਠੀਕ ਆ।
ਕੀ ਕਰਦਾ ਫਿਰ ਅੱਜ ਕੱਲ?
ਕਰਨਾ ਕਰਾਉਣਾ ਕੀ ਹੈ, ਬਸ ਨਿਗਾਹ ਘਟ ਗਿਆ, ਸੋਟੀ ਦੇ ਆਸਰੇ ਤੁਰੇ ਫਿਰਦੇ ਆ।
ਅੱਛਾ ਬਾਈ।
ਤੇਰਾ ਸਰੀਰ ਤਾਂ ਉਂਝ ਮਿੱਟੀ ਲੱਗਦਾ ਲੱਗਦਾ।
ਸਹੀ ਗੱਲ ਆ ਬਈ, ਮਿੱਟੀ ਹੋ ਗਿਆ ਹੁਣ ਤਾਂ।
ਤੇਰੀ ਲਿੱਲੀ ਹੁੰਦੀ ਸੀ ਇੱਕ।
ਲਿੱਲੀ ਕੀ ਭਾਈ, ਉਹ ਡਾਕਟਰ ਜਕਾਲਾ ਲੈ ਗਿਆ।
ਅੱਛਾ।
ਹਾਂ।
ਹੋਰ ਵੀ shaktiman ਸਿਆਂ, ਰੂਪ ਰਾਪ ਤਾਂ ਬਦਲਦਾ ਹੋਏਗਾ?
ਨਹੀਂ ਯਾਰ, ਕਿੱਥੇ, ਹੁਣ ਜੋ ਸ਼ਕਤੀਆਂ ਨਹੀਂ ਰਹੀਆਂ ਤਾਂ ਰੂਪ ਕਿੱਥੇ ਬਦਲੇ ਜਾਂਦੇ ਆ? ਨਹੀਂ, ਕੁਛ ਨਹੀਂ।
ਮੈਨੂੰ ਤੇਰਾ ਬਾਈ ਉਵੇਂ ਹੀ ਰੂਪ ਬਦਲਿਆ ਹੀ ਲੱਗਦਾ ਹੋਣਾ।
ਹਾਂ ਵੀ, ਇਹ ਤਾਂ ਗੱਲ ਹੈ।
ਤੇ ਆ ਮੁੱਛਾਂ ਮੱਛਾਂ ਬਾਈ?
ਮੁੱਛਾਂ ਯਾਰ, ਜਦੋਂ ਉੱਡਿਆ ਨਹੀਂ ਜਾਂਦਾ, ਨਾਈ ਕੋਲੇ ਪਹੁੰਚਿਆ ਨਹੀਂ ਜਾਂਦਾ, ਫਿਰ ਮੈਂ ਰੱਖ ਹੀ ਲਈਆਂ ਮੁੱਛਾਂ, ਕਟਾਈਆਂ ਹੀ ਨਹੀਂ ਆ।
ਹਾਂ ਵੀ ਡਾਕਟਰ ਜਕਾਲ ਸਾਡੇ ਵਾਲਿਆ, ਤੇਰਾ ਕੀ ਬਣਿਆ ਫਿਰ?
ਮੇਰਾ ਤਾਂ ਪੁੱਛ ਨਾ ਬਾਈ ਯਾਰ, ਬਹੁਤ ਬੁਰਾ ਹਾਲ ਹੋਇਆ ਮੇਰਾ ਤਾਂ।
ਤੇ ਤੇਰੀਆਂ ਪਾਵਰਾਂ ਪੂਵਰਾਂ?
ਓਏ ਪੁੱਛ ਨਾ ਯਾਰ, ਮੇਰੀਆਂ ਸਾਰੀਆਂ ਪਾਵਰਾਂ ਉੱਡ ਗਈਆਂ।
ਤੇਰੀਆਂ ਸ਼ਕਤੀਆਂ ਸ਼ੁਕਤੀਆਂ ਕਿੱਧਰ ਗਈਆਂ?
ਉਹ ਸਾਰੀਆਂ ਹੀ ਗਈਆਂ ਬਾਈ ਯਾਰ। ਮੈਂ ਤਾਂ ਨਾ ਨਵੀਂ ਧਰਤੀ ਦੀ ਖੋਜ ਕਰ ਲਈ ਸੀ।
ਠੀਕ ਹੈ।
ਤੇ ਮੈਂ ਤਾਂ ਉੱਥੇ ਨਾ ਆਪਣਾ ਰਾਕਟ ਲੈ ਕੇ ਪਹੁੰਚਣ ਹੀ ਵਾਲਾ ਸੀ।
ਅੱਛਾ।
ਤੇ ਮੇਰਾ ਬਾਈ ਰਾਕਟ ਬਲਾਸਟ ਹੋ ਗਿਆ।
ਫਿਰ?
ਤੇ ਤੂੰ ਬਚਿਆ ਕਿਵੇਂ?
ਉਹ ਬਾਈ ਮੈਂ ਛਾਲ ਮਾਰਤੀ, ਮੇਰੇ ਕੋਲ ਬਹੁਤ ਵੱਡੀ ਛਤਰੀ ਸੀ ਨਾ।
ਠੀਕ।
ਬੰਦਾ ਤੂੰ
ਬੰਦਾ ਤੂੰ ਦਿਮਾਗ ਵਾਲਾ ਹੀ ਸੀਗਾ।
ਬੰਦਾ ਦਿਮਾਗੀ ਸੀਗਾ ਇਹ।
ਮੈਂ ਤੈਨੂੰ ਇੱਕ ਇਹਦੀ ਖੋਜ ਦੀ ਗੱਲ ਦੱਸਦਾ, ਤੈਨੂੰ ਤਾਂ ਵੱਧ ਪਤਾ ਹੋਊਗਾ, ਤੈਨੂੰ ਤਾਂ ਵਾਪਰਿਆ ਸੀ ਭਾਣਾ।
ਹਾਂ ਹਾਂ।
ਚੇਤੇ ਆ ਉਦੋਂ ਇਹਨੇ ਤੀਲਾਂ ਨਾਲ ਬੰਨ੍ਹ ਲਿਆ ਸੀ।
ਡੱਬੀ ਵਾਲੀਆਂ ਸੀਖਾਂ ਨਾਲ?
ਹਾਂ।
ਐਡਾ ਕਰਤਾ ਸੀ?
ਐਡਾ ਕੁ ਕਰਤਾ ਸੀ।
ਹਾਂ ਹਾਂ ਹਾਂ, ਯਾਦ ਆ ਬਾਈ।
ਹਾਂ, ਤੇ ਤੇਰੇ ਵਾਲ ਜੇ ਕਿੱਧਰ ਗਏ, ਜੁੰਡਲ ਜੇ?
ਉਹ ਯਾਰ ਪੁੱਛ ਨਾ, ਉਹ ਇਹਨੂੰ ਉਦੋਂ ਫੜਨ ਚ ਨਾ, ਕਾਬੂ ਕਰਨ ਚ ਬਹੁਤ ਮਿਹਨਤ ਕਰਨੀ ਪਈ ਮੈਨੂੰ।
ਤੇ ਵਾਲ ਝੜ ਗਏ ਤੇਰੇ ਉਦੋਂ?
ਉਸੇ ਹੀ ਝੜ ਗਏ।
ਠੀਕ ਆ ਬਾਈ। ਤੂੰ ਬਾਈ ਊਂ ਮੇਰਾ ਬਹੁਤ ਵੱਡਾ ਵੈਰੀ ਸੀਗਾ ਤੂੰ।
ਤੂੰ ਸਾਡਾ ਸਾਰਿਆਂ ਦਾ ਵੈਰੀ ਸੀ।
ਸਹੀ ਗੱਲ ਆ ਬਾਈ।
ਬਹੁਤ ਲਹੂ ਪੀਤਾ ਤੂੰ।
ਤੇ ਹੁਣ ਬਾਈ ਤੂੰ ਫਿਰ ਮੱਤਾਂ ਦੇ ਨਹੀਂ ਜਾਂਦਾ ਕਿਸੇ ਨੂੰ ਤੂੰ?
ਸੌਰੀ, shaktiman ਵਾਲੀਆਂ?
ਹਾਂ ਬਾਈ।
ਨਹੀਂ ਭਰਾਵਾ, ਹੁਣ ਕਿੱਥੇ, ਹੁਣ ਤਾਂ ਲੋਕ ਮੈਨੂੰ ਮੱਤਾਂ ਦਿੰਦੇ ਐ।
ਤੇ ਫਿਰ ਕੰਮ ਕੀ ਕਰਦਾ ਬਾਈ ਤੂੰ?
ਉਹ ਦੱਸਿਆ ਤਾਂ ਸੀ ਤੈਨੂੰ ਯਾਰ, ਉਹੀ ਦਿਹਾੜੀ ਦੱਪਾ।
ਤੇ ਪੈੜ ਤੇ ਤਾਂ ਉੱਡ ਕੇ ਚੜਦਾ ਹੋਏਗਾ।
ਉਹ ਕਿੱਥੇ ਉੱਡਿਆ ਜਾਂਦਾ ਭਰਾ ਹੁਣ, ਹੁਣ ਤਾਂ ਬਸ ਇੱਟਾਂ ਫੜਾ ਦੇਦੀਆਂ, ਸੀਮੈਂਟ ਰਲਾਤਾ ਕਿਤੇ ਬਸ।
ਬਾਹਲਾ ਬੁਰੇ ਹਾਲ ਹੋਇਆ ਪਿਆ ਫਿਰ।
ਹੋਰ ਯਾਰ।
ਸਕਤੀ। ਤੇ ਤੂੰ ਬਾਈ ਡਾਕਟਰ ਜਕਾਲ ਸਿੰਘ, ਤੂੰ ਕੀ ਕੰਮ ਕਰਦਾ?
ਮੈਂ ਬਈ ਅੱਜ ਕੱਲ ਪੈਂਚਰ ਲਾਉਣਾ।
ਪੱਕੇ?
ਪੱਕੇ ਲਾਉਂਦਾ?
ਜਮਾਂ ਪੱਕੇ ਪੈਂਚਰ ਲਾਉਣਾ।
ਪੱਥਰ ਦੇ?
ਪੱਥਰ ਦੇ ਪੈਂਚਰ ਉੱਥੇ ਲਾਉਣਾ ਜਿੱਥੇ ਪੈਂਚਰ ਹੁੰਦਾ ਨਹੀਂ।
ਵਿਗਿਆਨੀ ਬੰਦਾ ਸੀ।
ਇਹ ਬਿਨਾਂ ਹਵਾ ਵਾਲੀ ਥਾਂ ਪੈਂਚਰ ਲਾਉਂਦਾ ਹੋਊਗਾ ਬਾਈ ਫਿਰ।
ਵਿਗਿਆਨੀ ਸੀ ਬਾਈ, ਖੋਜਾਂ ਸੀ ਬਹੁਤ।
ਹਾਂ।
ਸਾਇੰਟਿਸਟ ਬੰਦਾ ਹੈ ਅੰਗਰੇਜ਼ੀ ਵਾਲਾ। ਠੀਕ ਹੈ।
ਵੈਸੇ ਆ ਗੱਲ ਬਾਈ ਸਮਝ ਨਹੀਂ ਤੇਰੀ ਪੈਂਚਰਾਂ ਵਾਲੀ।
ਬਾਈ ਕੋਈ ਗੱਲ ਨਹੀਂ, ਦੁਕਾਨ ਤੇ ਆ ਜੀ, ਲਾ ਦਾਂਗੇ ਕਿਤੇ ਪੈਂਚਰ ਤੇਰੇ।
ਮੇਰੇ ਕੋਲ ਤਾਂ ਕੀ ਆ ਪੈਂਚਰ ਹੋਣ ਨੂੰ, ਜਿੱਦੇ ਹੋਇਆ ਮੈਂ ਤਾਂ ਹੁਣ ਆਪ ਹੀ ਪੈਂਚਰ ਹੋਣਾ ਹੈ।
ਉਹ ਸੱਚ ਆਪਣੇ ਚ ਇੱਕ ਨਰੰਗੀ ਹੁੰਦਾ ਸੀ ਓਏ।
ਨਰੰਗੀ ਬਾਈ?
ਹਾਂ ਯਾਰ।
ਨਰੰਗੀ ਇੱਥੇ ਹੀ ਆਉਂਦਾ।
ਨਰੰਗੀ।
ਆ ਬਾਈ ਬੈਠ
ਆ ਉਹ ਮੇਰਾ ਚੇਲਿਆ, ਬਹਿ ਜਾ ਵੀ ਬਹਿ ਜਾ।
ਬਹਿ ਜਾ ਬਹਿ ਜਾ।
ਹੋਰ ਸੁਣਾ ਵੀ ਨਰੰਗੀ।
ਠੀਕ ਆ ਬਾਈ, ਤੂੰ ਦੱਸ।
ਕਿੱਥੇ ਰਹਿ ਗਿਆ ਇੰਨਾ ਚਿਰ?
ਤੈਨੂੰ ਪਤਾ ਹੀ ਹੋਵੇ ਮੈਨੂੰ 20 ਸਾਲ ਹੀ ਹੋ ਗਈ ਸੀ ਯਾਰ।
ਕੰਮ ਤਾਂ ਇਹਦੇ ਮਾੜੇ ਸੀ।
ਕਾਲੇ ਕੰਮ ਸੀ।
ਸਹੀ ਗੱਲ ਆ, ਕੰਮ ਤਾਂ ਮਾੜੀ ਕਰਦਾ ਰਿਹਾ।
ਕੰਮ ਮਾੜੇ ਕਰਕੇ ਹੀ ਹੋ ਗਿਆ ਬਾਈ ਤੈਨੂੰ। ਤੇ ਇੰਨਾ ਮੋਟਾ ਕਿਵੇਂ ਹੋ ਗਿਆ ਤੂੰ?
ਤੇ ਬਾਈ
ਉਹ ਤੈਨੂੰ ਪਤਾ ਫਿਰ ਮੈਂ ਮਣੀ ਖਾ ਗਿਆ ਸੀ।
ਲੈ ਮਣੀ ਤਾਂ ਇਹ ਖਾ ਗਿਆ, ਆਪਾਂ ਐਵੇਂ ਹੀ ਲੜਦੇ ਰਹੇ।
ਲੈ ਆਪਾਂ ਐਵੇਂ ਹੀ ਲੜਦੇ ਰਹੇ ਆ ਯਾਰ।
ਹੋਰ ਵੀ ਡੱਡ ਲੈ ਫਿਰ, ਕੰਮ ਕੀ ਕਰਦਾ ਹੁਣ ਤੂੰ?
ਕੰਮ ਕੀ ਕਰਨਾ ਯਾਰ, ਭਲਵਾਨੀ ਕਰੀਦੀ ਹੁਣ ਤਾਂ।
ਓਏ ਆਪਣੇ ਨੂੰ ਚੰਗਾ ਯਾਰ।
ਆਪਣਾ ਚੰਗਾ।
ਉਹ ਬੰਦੇ ਬੁੰਦੇ ਢਾ ਲੈਣਾ ਫਿਰ।
ਉਹ ਬੰਦੇ ਮੁੰਦੇ ਕਿੱਥੇ ਢਹਿੰਦੇ ਆ, ਉਹ ਭਲਵਾਨੀ ਕਰ ਲਈਦੀ ਆ।
ਠੀਕ ਆ।
ਠੀਕ ਆ।
ਸਾਰੇ ਹੀ ਬੈਠੇ ਆ ਤੇ ਗੀਤਾ ਭਾਬੀ ਦੀਂਦੀ ਨਹੀਂ ਕਿਤੇ ਯਾਰ।
ਉਹ ਗੀਤਾ ਬਾਈ, ਮੈਂ ਜਦੋਂ ਉਹਨੂੰ ਕੈਨੇਡਾ ਨਹੀਂ ਛੱਡ ਕੇ ਆਇਆ ਸੀਗਾ,
ਹਾਂ।
ਹਾਂ ਬਾਈ।
ਉਦੋਂ ਜਦੋਂ ਮੈਂ ਉਹਨੂੰ ਲੈਣ ਗਿਆ,
ਹਾਂ।
ਹਾਂ ਬਾਈ।
ਉੱਥੇ ਉਹ spelderman ਲੱਭੀ ਫਿਰੇ।
ਤੂੰ ਲੜਿਆ ਨਹੀਂ ਬਾਈ spelderman ਨਾਲ?
ਉਹ ਲੜਿਆ ਸੀ, ਉਹਨੇ ਪਹਿਲਾਂ ਮੇਰਾ ਮੂੰਹ ਭਰਤਾ ਯਾਰ ਜਾਲੇ ਮਾਰ ਮਾਰ ਕੇ।
ਹਾਂ।
ਤੇ ਸਾਨੂੰ ਸੱਦ ਲੈਂਦਾ ਯਾਰ, ਖਿਲਾਰ ਦਿੰਦੇ।
ਬਹਿਲਾਰ ਦਿੰਦੇ ਉਹਨੂੰ।
ਉਹ ਬਾਈ ਦੂਰ ਬਹੁਤ ਆ ਕੈਨੇਡਾ ਜੋ।
ਸਮੁੰਦਰੋਂ ਪਾਰ ਜਾਣਾ।
ਬਈ ਯਾਰ ਸੱਤ ਸਮੁੰਦਰੋਂ ਪਾਰ ਸੀ ਨਾ।
ਹੋਰ
ਇੰਨੀ ਵਾਰ ਤਾਂ ਆਪਾਂ ਤੋਂ ਵੀ ਜਾਇਆ ਨਹੀਂ।
ਹਾਂ, ਜਾਣਾ ਵੀ ਔਖਾ ਸੀ।
ਹੋਰ ਜੋ ਤੁਸੀਂ ਉੱਡ ਕੇ ਜਾਂਦੇ, ਤੁਹਾਡੀਆਂ ਉੱਡਣ 'ਚ ਸ਼ਕਤੀਆਂ ਲੱਗ ਜਾਂਦੀਆਂ ਉਹਨਾਂ ਦਾ ਯਾਰ।
ਹਾਂ, ਸਹੀ ਗੱਲ ਆ ਬਾਈ।
ਨਹੀਂ, ਕਿੱਥੇ ਉੱਡਿਆ, ਨਹੀਂ ਉੱਡਿਆ ਜਾਂਦਾ ਬਾਈ, ਉੱਡਿਆ।
ਉਹ ਖੈਰ ਗੀਤਾ ਤੇਰੇ ਨਾਲ ਮਾੜੀ ਕਰ ਗਈ।
ਹੋਰ ਧੋਖਾ ਦੇ ਗਈ ਯਾਰ।
ਉਹ ਮਾੜ ਚੰਗੀ ਨਹੀਂ ਕੀਤੀ ਤੇਰੇ ਨਾਲ।
ਹੋਰ ਯਾਰ, ਬਹੁਤ ਮਾੜੀ ਕੀਤੀ ਹੈ ਨਾ ਬਾਈ ਨੇ।
ਹਾਂ ਹਾਂ, ਉਹਨੇ ਯਾਰ ਬਹੁਤ ਮਾੜੀ ਕਰਤੀ ਯਾਰ।
ਹੋਰ।
ਚਲ ਜੋ ਵੀ ਹੁਣ ਕੁੱਤ ਕਲੇਸ਼ ਯਾਰ ਮੁੱਕਿਆ, ਹੁਣ ਮਿਲਦੇ ਜੁਲਦੇ ਰਿਹਾ ਕਰੋ ਸਾਰੇ ਜਾਣੇ।
ਹਾਂ, ਸਹੀ ਗੱਲ ਹੈ ਯਾਰ, ਸਹੀ ਗੱਲ ਹੈ ਯਾਰ।
ਹੋਰ ਯਾਰ ਬਾਈ, ਤੇ ਇਹਦਾ ਬਾਈ ਦਾ ਖਿਆਲ ਰੱਖਿਆ ਕਰੋ, ਇਹਨੂੰ ਦੀਂਹਦਾ ਵੀ ਘੱਟ ਹੈ ਯਾਰ ਇਹ।
ਖੈਰ।
ਇਹਨੂੰ ਜ਼ਿਆਦੇ ਮਿਲਿਆ ਕਰਕੇ
ਹੋਰ ਯਾਰ।
ਜ਼ਿਆਦਾ ਹੀ ਮਿਲਿਆ।
ਹਾਂ, ਇਹਦਾ ਸਰੀਰ ਦੇਹ ਹੋਇਆ ਪਿਆ ਨਾ।
ਹਾਂ ਜਾ।
ਸਹੀ।
ਚਲ
ਚਲੋ ਯਾਰ, ਚਲੋ
ਇਹਨੂੰ ਮਿਲਿਆ ਕਰਾਂਗੇ।
ਠੀਕ ਹੈ ਯਾਰ, ਠੀਕ ਹੈ।
ਠੀਕ ਹੈ ਯਾਰ, ਠੀਕ।
ਠੀਕ।
ਜੇ ਸਾਡੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ subscribe ਕਰਨਾ ਨਾ ਭੁੱਲੋ। ਅਸੀਂ ਨਵੀਂ ਵੀਡੀਓ ਲੈ ਕੇ ਆਵਾਂਗੇ। Thank you.